ਤੇ ਹਾਂਜੀ ਦੋਸਤੋ, ਤੇ ਹੁਣ ਖੜੇ ਆ ਜੀ ਆਪਾਂ ਕਿਲੇ ਮਹੱਲੇ ਵਿੱਚ ਤੇ ਸਾਡੇ ਸਾਰੇ ਹੀ ਨੌਜਵਾਨ ਮੁੰਡੇ ਖੜੇ ਨੇ ਨਾਲ। ਤੇ ਇੱਥੇ ਦੀ ਸਭ ਤੋਂ ਵੱਡੀ ਪ੍ਰੋਬਲਮ ਸੀਗੀ ਵੀ ਇੱਥੇ ਨਾ ਇੱਕ ਪਾਣੀ ਦੀ ਦਿੱਕਤ ਸੀ ਬਹੁਤ ਜ਼ਿਆਦੀ ਇਸ ਮਹੱਲੇ ਨੂੰ, ਤੇ ਕਿਉਂਕਿ ਪਾਣੀ ਬਹੁਤ ਖਰਾਬ ਸੀਗਾ। ਬਾਕੀ ਸਾਰੀ ਗੱਲਬਾਤ ਰੋਜਰ ਬਾਈ ਦੱਸਦੇ ਆ। ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਹ ਜੀ ਇਹ ਕਿਲਾ ਮਹੱਲਾ ਪੈ ਜਾਂਦਾ ਜੀ। ਕੁਝ ਦਿਨ ਪਹਿਲਾਂ ਸਾਡੇ ਵਲੰਟੀਅਰ ਇੱਥੇ ਆਏ ਸੀਗੇ ਤੇ ਸਾਨੂੰ ਫੋਨ ਵੀ ਆਇਆ ਸੀ ਪਹਿਲਾਂ ਕਿ ਇੱਥੇ ਜਿਹੜਾ ਟੈਂਕੀ ਵਾਲਾ ਪਾਣੀ ਕਈ ਘਰਾਂ ਦੇ ਵਿੱਚ ਨਹੀਂ ਪਹੁੰਚਦਾ ਤੇ ਜਿਨ੍ਹਾਂ 'ਚ ਪਹੁੰਚਦਾ ਥੋੜਾ ਗੰਦਾ ਪਹੁੰਚਦਾ, ਕਿਉਂਕਿ ਵਿੱਚ ਨਾਲੀਆਂ ਲੀਕੇਜ ਹੈਗੀ ਆ।
ਲੀਕੇਜ, ਹਾਂ।
ਸੋ ਇਹ ਸਾਡੇ ਜੋ ਕਿ ਐਮਐਲਏ ਸਾਹਿਬ ਮੈਡਮ ਇੰਦਰਜੀਤ ਕੌਰ ਮਾਨ ਜੀ, ਸਾਡੇ ਪਿੰਡ ਦੇ ਜੋ ਕਿ ਵਲੰਟੀਅਰ ਨੇ ਕਾਲੀ ਬਾਬਾ ਜੀ, ਗੁਰਪ੍ਰੀਤ ਸਿੰਘ ਜੀ ਰੰਧਾਵਾ, ਇਹਨਾਂ ਨੇ ਇਹ ਉਪਰਾਲਾ ਕੀਤਾ। ਦਿਨਾਂ ਦੇ ਵਿੱਚ ਹੀ ਇਹ ਮੋਟਰ ਚਾਲੂ ਕਰਕੇ ਜਾਣੀ ਕਿ ਜੋ ਪਾਣੀ ਦੀ ਸਹੂਲਤ ਸੀਗੀ ਮੁਹੱਲਾ ਨਿਵਾਸੀਆਂ ਨੂੰ ਦਿੱਤਾ ਹੈ ਜੀ। ਸੋ ਇਹ ਬਹੁਤ ਬਹੁਤ ਧੰਨਵਾਦ ਹੈ ਜੀ। ਬਾਕੀ ਇਹ ਅੱਠਵਾਂ ਬੋਰ ਆ ਜੀ ਇੱਥੇ ਤਲਵਣ ਦੇ ਵਿੱਚ, ਜਿੱਥੇ ਜਿੱਥੇ ਵੀ ਪਾਣੀ ਦੀ ਦਿੱਕਤ ਸੀਗੀ ਉੱਥੇ ਬੋਰ ਕਰਾਏ ਗਏ ਨੇ। ਸੋ ਇਹ ਅੱਠਵਾਂ ਬੋਰ ਆ। ਮੁਹੱਲਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡੇ ਕੋਲ ਆਪਣਾ ਇਸ਼ੂ ਲੈ ਕੇ ਆਂਦਾ ਜੀ। ਤੇ ਅਸੀਂ ਗੁਜ਼ਾਰਿਸ਼ ਕਰਦੇ ਹਾਂ ਪਿੰਡ ਦੇ ਵਿੱਚ ਕਿਤੇ ਵੀ ਜੇ ਕੋਈ ਕੰਮ ਅੜਿਆ ਹੋਇਆ ਜਾਂ ਕਿਤੇ ਕੋਈ ਕੰਮ ਦੀ ਲੋੜ ਆ ਜਾਂ ਕਿਤੇ ਕੋਈ ਕੰਮ ਰਹਿੰਦਾ ਹੈ, ਨਹੀਂ ਹੋਣ ਵਾਲਾ ਹੈਗਾ, ਉਹ ਸਾਡੇ ਤੋਂ ਤੁਸੀਂ ਲੈ ਕੇ ਆ ਸਕਦੇ। ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ, ਜਿੰਨੇ ਜੋਗੇ ਵੀ ਹੈਗੇ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਜਲਦੀ ਤੋਂ ਜਲਦੀ ਕਰਾ ਸਕੀਏ ਜੀ।
ਬਿਲਕੁਲ ਭਾਜੀ। ਤੇ ਬਾਈ ਜੀ, ਅੱਛਾ, ਉਹ ਹੋ ਰਿਹਾ ਵੀ ਕੁਛ ਨਾ ਗਲੀਆਂ ਦੇ ਵਿੱਚ ਹੋਰ ਵੀ ਦਿੱਕਤ ਆ ਵੀ ਕਈ ਨਾ ਗਲੀਆਂ ਇਦਾਂ ਦੀਆਂ ਨੇ ਜਿਹੜੀਆਂ ਹੁਣ ਤੱਕ ਇੰਟਰਲੌਕ ਨਹੀਂ ਲੱਗੀਆਂ।
ਹਾਂਜੀ।
ਤੇ ਉਹਦੇ ਬਾਰੇ ਵੀ ਥੋੜਾ ਜਾਣਕਾਰੀ ਦਿਓ ਵੀ ਉਹ ਕਿਵੇਂ ਆਪਾਂ ਕਦੋਂ ਤੱਕ ਉਹ ਵੀ ਸਟਾਰਟ ਕਰਾਂਗੇ।
ਤਕਰੀਬਨ ਤਿੰਨ ਗਲੀਆਂ ਦਾ ਕੰਮ ਚੱਲਦਾ ਪਿਆ ਜੀ।
ਜੀ।
ਉਹ ਵੀ ਗਲੀਆਂ ਇਦਾਂ ਦੀਆਂ ਸੀ ਜਿੱਥੇ ਪਾਣੀ ਘੱਟੋ ਘੱਟ ਫੁੱਟ ਫੁੱਟ ਖੜ ਜਾਂਦਾ ਸੀ ਮੀਂਹ ਆਉਣ ਦੇ ਕਾਰਨ। ਬਹੁਤ ਦਿੱਕਤ ਆਉਂਦੀ ਸੀ ਮੁਹੱਲਾ ਨਿਵਾਸੀਆਂ ਨੂੰ। ਤਿੰਨ ਗਲੀਆਂ ਦਾ ਕੰਮ ਇਸ ਟਾਈਮ ਚੱਲਦਾ ਪਿਆ ਜੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜਿਹੜੀਆਂ ਪੈਂਡਿੰਗ ਸਾਰੀਆਂ ਗਲੀਆਂ ਨੇ, ਸਾਰਿਆਂ ਦਾ ਐਸਟੀਮੇਟ ਲੈ ਕੇ ਭੇਜਾਂਗੇ ਜੀ। ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਉਹਨਾਂ ਨੂੰ ਇੰਟਰਲੌਕ ਦੀ ਜਿਹੜੀ ਵੀ ਹੈਗੀ ਇੰਟਰਲੌਕ ਉਹਨਾਂ ਤੇ ਲਾ ਸਕੀਏ ਜੀ।
ਬਾਈ, ਇੱਕ ਦਿੱਕਤ ਹੋਰ ਆ, ਜਦੋਂ ਆਪਣੇ ਪਿੰਡ 'ਚ ਬਾਰਿਸ਼ ਬਹੁਤ ਹੋ ਜਾਂਦੀ ਹੈ ਨਾ, ਤੇ ਜਿਹੜਾ ਪਾਣੀ ਆ ਰੋਡ ਦੇ ਉੱਤੇ ਬਹੁਤ ਜਾਮ ਹੋ ਜਾਂਦਾ। ਨਾਲੇ ਆਪਣੇ ਜਿਹੜੇ ਹੈਗੇ ਆ ਉਹ ਲਗਭਗ ਮੂਹਰੇ ਜਦੋਂ ਰੋਡ ਕ੍ਰਾਸ, ਸਕੂਲ ਵਾਲਾ ਰੋਡ ਕ੍ਰਾਸ ਕਰਦੇ ਆ, ਉੱਥੇ ਦਿੱਕਤ ਪਰੇਸ਼ਾਨੀ ਆ ਜਾਂਦੀ ਆ।
ਉੱਥੇ ਮੇਨ ਦਿੱਕਤ ਇਹ ਹੈ ਜੀ, ਪਿੱਛੋਂ ਜਿਹੜਾ ਪਾਣੀ ਜਾਂਦਾ ਸਾਰਾ, ਗਰਾਊਂਡ ਵਾਲੀ ਜਿਹੜੀ ਪੁਲੀ ਆ, ਰਸਤੇ ਵਾਲੀ ਜਿਹੜੀ ਢਗਾਰਾ ਰੋਡ ਆ, ਉਹ ਪੁਲੀ ਅੱਗੇ ਬਹੁਤ ਜਾ ਕੇ ਟਾਈਟ ਹੋ ਜਾਂਦੀ ਆ। ਸੋ ਪਹਿਲਾਂ ਤਾਂ ਅਸੀਂ ਰਿਕੁਐਸਟ ਕਰਾਂਗੇ, ਜਿਨ੍ਹਾਂ ਕੋਲ ਉਹ ਜਗ੍ਹਾ ਹੈ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਕੁਛ ਕੁ ਫੁੱਟ ਇਹਦੀ ਜਗ੍ਹਾ ਸਾਨੂੰ ਦਿੱਤੀ ਜਾਵੇ ਤਾਂ ਜੋ ਆਪਾਂ
ਰਿਕੁਐਸਟ ਕਰੀ ਦਿਓ ਨਾਲੇ ਵੀਡੀਓ ਦੇ ਵਿੱਚ।
ਹਾਂਜੀ, ਉਹਨਾਂ ਨੂੰ ਰਿਕੁਐਸਟ ਵੀ ਆ, ਜਿਨ੍ਹਾਂ ਦੇ ਕੋਲ ਉਹ ਹੈਗਾ, ਯਾਨੀ ਕਿ ਚਾਰਜ ਹੈ ਉਹ ਜਗ੍ਹਾ ਦਾ, ਉਹਨਾਂ ਨੂੰ ਸਾਡੇ ਸਾਰੇ ਸੱਜਣਾਂ ਵੱਲੋਂ ਬੇਨਤੀ ਹੈ ਜੀ, ਪੂਰੇ ਨਗਰ ਵੱਲੋਂ, ਕਿ ਸਾਨੂੰ ਉੱਥੋਂ 3 ਤੋਂ 4 ਫੁੱਟ ਜਗ੍ਹਾ ਦਿੱਤੀ ਜਾਵੇ ਤਾਂ ਜੋ ਨਾਲੇ ਦਾ ਨਿਕਾਸ ਆਪਾਂ ਵਧੀਆ ਢੰਗ ਦੇ ਨਾਲ ਸਾਰਾ ਨਾਲਾ ਉੱਥੋਂ ਦੁਬਾਰਾ ਬਣਾ ਕੇ ਨਿਕਾਸ ਆਪਾਂ ਛੱਪੜ ਵਿੱਚ ਪਾ ਸਕੀਏ ਤੇ ਗਲੀਆਂ ਵਿੱਚ ਪਾਣੀ ਨਾ ਖੜੇ, ਬਾਰਿਸ਼ ਵੇਲੇ ਵੀ ਪਾਣੀ ਸਾਡਾ ਇਕੱਠਾ ਨਾ ਹੋਵੇ, ਸਮੂਥਲੀ ਉਹ ਛੱਪੜ ਦੇ ਵਿੱਚ ਚਲਾ ਜਾਵੇ ਜੀ।
ਬਸ ਬਿਲਕੁਲ ਇਹੀ ਦਿੱਕਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਤੇ ਸੋ ਇਹ ਕਿਲੇ ਮਹੱਲੇ ਦੇ ਵਿੱਚ ਸੀਗਾ ਦਿੱਕਤ ਲੇਡੀਜ਼ ਨੂੰ, ਜਿਹਨਾਂ ਨੇ ਬੋਰ ਦੀ ਫਰਮਾਇਸ਼ ਕੀਤੀ ਸੀ ਤੇ ਉਹਨਾਂ ਨੇ ਬੋਰ ਲੱਗ ਚੁੱਕਿਆ, ਚਾਲੂ ਹੋ ਚੁੱਕਿਆ ਤੇ ਹਰੇਕ ਹੁਣ ਆਪਣੇ ਆਪਣੇ ਘਰੀ ਜਿਹੜੇ ਹੈਗੇ ਆ, ਇੱਥੇ ਲਗਭਗ 15-20 ਘਰ ਨੇ।
ਤਕਰੀਬਨ 15 ਤੋਂ 20।
15-20 ਘਰ ਨੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਨਹੀਂ ਹੈਗਾ।
ਬਿਲਕੁਲ ਜੀ।
ਤੇ ਸੋ ਬਾਈ, thank you so much, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜਲਦੀ ਜਿਹੜਾ ਹੈਗਾ ਕੰਮ ਨੂੰ ਆਪਾਂ ਸਿਰੇ ਲਾਇਆ ਤੇ ਹੋਰ ਬਾਕੀ ਜਿਹੜੇ ਪਿੰਡ ਦੇ ਕੰਮ ਰਹਿ ਗਏ ਨੇ, ਉਹ ਵੀ ਜਲਦੀ ਤੋਂ ਜਲਦੀ ਸਿਰੇ ਲੱਗਣਗੇ। ਅੱਛਾ, ਕੁਝ ਲੋਕਾਂ ਦੇ ਬਾਈਆਂ ਦੇ ਕਮੈਂਟ ਆਉਂਦੇ ਸੀਗੇ ਵੀ ਸਾਡੀ ਗਲੀ ਰਹਿ ਗਈ, ਸਾਡੀ ਗਲੀ ਰਹਿ ਗਈ। ਬਾਈ, ਵਾਰੀ ਵਾਰੀ ਸਾਰਿਆਂ ਦੀ ਗਲੀ ਦੀ ਵਾਰੀ ਆ ਜਾਣੀ ਆ।
ਦੇਖੋ ਜੀ, ਇਹਦੇ ਵਿੱਚ ਇਦਾਂ ਆ, ਆਪਣੇ ਕੋਲ ਨੌ ਗਲੀਆਂ ਮਨਜ਼ੂਰ ਸਮਝ ਲਓ ਹੋ ਚੱਲੀਆਂ ਆ।
ਕੋਈ ਪੈਂਡਿੰਗ ਨਹੀਂ ਰੱਖਣੀ।
10 ਦਿਨਾਂ ਦੇ ਵਿੱਚ ਉਹ ਗਲੀਆਂ ਆਪਣੇ ਕੋਲ ਆ ਰਹੀਆਂ ਆ। ਛੇ ਗਲੀਆਂ ਆਲਰੇਡੀ ਆਪਾਂ ਕੰਪਲੀਟ, ਤਿੰਨ ਹੋ ਗਈਆਂ, ਤਿੰਨਾਂ ਦਾ ਵਰਕ ਚੱਲ ਰਿਹਾ ਆ ਤੇ ਨੌ ਗਲੀਆਂ ਆਪਾਂ ਨਰੇਗਾ ਦੇ ਤਲਵਣ ਚ ਹੋਰ ਆ ਰਹੀਆਂ ਤੇ ਉਹਨਾਂ ਦਾ ਵੀ ਕਾਰਜਕ੍ਰਮ ਹੈ। ਬਾਕੀ ਜੇ ਕਿਸੇ ਨੂੰ ਬੋਰ ਦੀ ਲੋੜ ਆ, ਜਿੱਥੇ ਦਿੱਕਤ ਆ ਰਹੀ, ਉਹ ਸਾਨੂੰ ਦੱਸ ਸਕਦੇ ਆਪਾਂ।
ਬਾਕੀ ਇੱਕ ਗੱਲ ਇਹ ਵੀ ਆ ਵੀ ਜਿੱਥੇ ਆਪਾਂ ਇੰਨੇ ਸਾਲ ਵੇਟ ਕਰ ਲਈ ਆ, ਉੱਥੇ ਕੁਝ ਸਮਾਂ ਹੋਰ ਵੇਟ ਕਰ ਲਈਏ ਵੀ ਤਾਂ ਜੋ ਆਪਾਂ ਪਿੰਡ ਨੂੰ ਇੱਕ ਬਹੁਤ ਸੋਹਣੇ ਵਧੀਆ ਤਰੀਕੇ ਨਾਲ ਪਿੰਡ ਨੂੰ ਵਧੀਆ ਵਿਕਾਸ ਕਰੀਏ ਤੇ ਪਿੰਡ ਨੂੰ ਇੱਕ ਵਧੀਆ ਨਵੀਂ ਜਿਹੜੀ ਰੂਪਰੇਖਾ ਜਿਹੜੀ ਹੈਗੀ ਆ ਦਈਏ। So thank you so much ਬਾਈ, ਸਾਰੇ ਹੀ ਆਪਣੀ ਫੈਮਿਲੀ ਦਾ, ਸਾਰੇ ਭਰਾਵਾਂ ਦਾ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।